ਦੋਸਤੋ, ਅਸੀਂ ਆਏ ਹੋਏ ਹਾਂ ਅੱਜ ਪਿੰਡ ਤਾਮਕੋਟ, ਜ਼ਿਲ੍ਹਾ ਮਾਨਸਾ, ਤੇ ਮੇਰੇ ਨਾਲ ਨੇ ਕਾਮਰੇਡ ਰਣਜੀਤ ਸਿੰਘ, ਸਰਪੰਚ ਤਾਮਕੋਟ, ਜਿਨ੍ਹਾਂ ਨੇ ਬਹੁਤ ਸਾਰੇ ਅਵਾਰਡ ਜਿੱਤੇ ਨੇ ਵੱਖ-ਵੱਖ ਸਰਕਾਰਾਂ ਤੋਂ। ਸਰਕਾਰ ਚਾਹੇ ਕਾਂਗਰਸ ਦੀ ਰਹੀ ਹੋਵੇ, ਚਾਹੇ ਮੋਦੀ ਸਰਕਾਰ ਹੋਵੇ, ਇਹਨਾਂ ਨੇ ਚੰਗੇ ਕੰਮ ਕਰਕੇ ਹਰ ਫੀਲਡ ਦੇ ਵਿੱਚ ਘੱਟੋ ਘੱਟ ਚਾਰ ਕੌਮੀ ਪੱਧਰ ਦੇ ਅਵਾਰਡ ਹੈ ਜਿਹੜੇ ਉਹ ਜਿੱਤੇ ਆ, ਤੇ ਇਹਨਾਂ ਨੂੰ ਬਹੁਤ ਸਾਰੀਆਂ ਸਕੀਮਾਂ ਦੀ ਜਾਣਕਾਰੀ ਹੈ। ਇਹਨਾਂ ਨੇ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਕੀਤੇ ਹੋਏ ਨੇਗੇ, ਤੇ ਅੱਜ ਅਸੀਂ ਜਿਹੜੀ ਇਹਨਾਂ ਤੋਂ ਜਾਣਕਾਰੀ ਲੈਣੀ ਚਾਹੁੰਦੇ ਆ, ਉਹ ਹੈ ਜਿਹੜੇ ਉਸਾਰੀ ਕਾਮੇ, ਜਿਹੜੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਹੈਗੇ ਉਸਾਰੀ ਕਰਦੇ ਹੈਗੇ ਬਿਲਡਿੰਗਾਂ ਦੀ, ਉਹਦੇ ਵਿੱਚ ਲੱਗੇ ਹੋਏ ਮਿਸਤਰੀ ਤੇ ਮਜ਼ਦੂਰ ਆ ਜਿਹੜੇ, ਉਹਦੇ ਬਾਰੇ ਕਾਮਰੇਡ ਜੀ ਸਾਨੂੰ ਜਾਣਕਾਰੀ ਦਿਓ ਕਿ ਇਹ ਸਕੀਮ ਹੈ ਕੀ ਹੈ ਤੇ ਇਹਦਾ ਮੈਂਬਰ ਕਿਵੇਂ ਬਣਿਆ ਜਾ ਸਕਦਾ, ਕੀ ਹੈ ਇਹਦੇ ਬਾਰੇ ਉਹ ਜਾਣਕਾਰੀ ਦਿਓ ਪੂਰੀ।
ਹਾਂਜੀ, ਇਹ ਉਸਾਰੀ ਕਾਮਿਆਂ ਖਾਤਰ ਸਪੈਸ਼ਲ ਬੋਰਡ ਬਣਿਆ ਹੋਇਆ ਜੀ।
ਅੱਛਾ ਜੀ।
ਤੇ ਬੋਰਡ 'ਚ ਕਈ ਵਾਰੀ ਸਵਾਲ ਆ ਜਾਂਦਾ, ਆਪਾਂ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ ਵੀ ਇਹ ਪੈਸਾ ਕਿੱਥੋਂ ਆਉਂਦਾ।
ਅੱਛਾ।
ਜੋ ਪੂਰੇ ਭਾਰਤ ਦੇ ਵਿੱਚ ਦਸ ਲੱਖ ਤੋਂ ਉੱਪਰ ਕੰਮ ਹੁੰਦਾ ਠੇਕੇਦਾਰੀ ਸਿਸਟਮ ਤਹਿਤ, ਉਹਦੇ ਵਿੱਚੋਂ ਦੋ ਪਰਸੈਂਟ ਪੈਸਾ ਕੱਟ ਕੇ ਇਸ ਬੋਰਡ ਦੇ
ਹੂੰ
ਵਿੱਚ ਜਮ੍ਹਾਂ ਹੋ ਜਾਂਦਾ ਟੈਕਸ ਦੇ ਰੂਪ 'ਚ।
ਹੂੰ ਹੂੰ
ਉਹਦੇ ਵਿੱਚੋਂ ਸਹੂਲਤਾਂ ਦੇਣੀਆਂ ਹੁੰਦੀਆਂ ਨੇ।
ਹੂੰ
ਹੁਣ ਇਹ 'ਚ ਕਾਮੇ ਕਿਹੜੇ ਕਿਹੜੇ ਆਉਂਦੇ ਨੇ? ਸੱਤਰ ਪਰਸੈਂਟ ਕਾਮੇ ਆ ਜਾਂਦੇ ਆ। ਜੇ ਲੋਕਾਂ ਦੇ ਵਿੱਚ ਜਾਣਕਾਰੀ ਹੋਵੇ, ਪਿੰਡ ਪੱਧਰ ਤੇ ਗੱਲਾਂ ਫੈਲਾਈਆਂ ਜਾਣ, ਕੈਂਪ ਲਾਏ ਜਾਣ, ਪਿੰਡਾਂ ਦੇ ਵਿੱਚ ਸੱਤਰ ਪਰਸੈਂਟ ਕਾਮੇ ਆਉਂਦੇ ਨੇ ਜੋ ਛੋਟੇ ਕਿਸਾ- ਮਜ਼ਦੂਰ ਅੱਜ ਐਕਸੀਡੈਂਟ 'ਚ ਗੁਜ਼ਰ ਜਾਂਦੇ ਨੇ, ਪਰਿਵਾਰ ਅੱਜ ਉਹਦਾ ਮੰਨ ਲਓ ਸ- ਸੰਤਾਪ ਭੋਗ ਰਹੇ ਨੇ।
ਹੂੰ ਹੂੰ
ਇਹਦੇ ਵਿੱਚ ਬਹੁਤ ਸਕੀਮਾਂ ਨੇ, ਜੇ ਉਹ ਮ- ਲੋਕਾਂ ਨੂੰ ਜਾਣਕਾਰੀ ਦੇ ਕੇ ਇਹਨਾਂ ਨੂੰ ਰਜਿਸਟਰਡ ਕੀਤਾ ਜਾਵੇ, ਜੋ ਅਸੀਂ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਰਜਿਸਟਰਡ ਕਰ ਰਹੇ ਹਾਂ ਕੰਮ, ਇਹ ਪੂਰੇ ਇਲਾਕੇ 'ਚ ਇਹ ਚਲਾਇਆ ਹੋਇਆ, ਤੇ ਇਹਦੀ ਜਾਣਕਾਰੀ ਵੀ ਬਹੁਤ ਰੂਪ 'ਚ ਅਸੀਂ ਪਿੰਡ ਪਿੰਡ ਜਾ ਕੇ ਦਿੱਤੀ ਆ।
ਹੂੰ
ਤੇ ਇਹਦੇ ਵਿੱਚ ਮਜ਼ਦੂਰ ਕੰਮਕਾਜ 'ਚ ਰੁੱਝਾ ਹੋਣ ਕਾਰਨ, ਜਾਣਕਾਰੀ ਘੱਟ ਕਾਰਨ ਰਜਿਸਟਰਡ ਘੱਟ ਹੁੰਦੇ ਨੇ ਕੰਮ ਇਹ।
ਅੱਛਾ।
ਤੇ ਇਹਦੇ ਵਿੱਚ ਜੀ ਘੱਟੋ ਘੱਟ ਵੀਹ ਪੱਚੀ ਕੰਮ ਇਹੋ ਜਿਹੇ ਨੇ ਉਸਾਰੀ ਨਾਲ ਜੁੜੇ ਹੋਏ, ਜਿਵੇਂ ਜੋੜੀਆਂ ਬਣਾਉਣ ਵਾਲਾ, ਉਸਾਰੀ ਕਰਨ ਵਾਲਾ ਤੇ ਘਰ ਬਣਾਉਣ ਵਾਲਾ, ਅ, ਗਰਿੱਲਾਂ ਬਣਾਉਣ ਵਾਲਾ ਜੀ, ਟਾਇਲ ਇੱਟ ਪੀ ਓ ਪੀ ਕਰਨ ਵਾਲਾ ਜੀ, ਜਿੰਨੇ ਵੀ ਉਸਾਰੀ ਨਾਲ ਮ- ਆਪਣੇ ਰੇਲਵੇ ਮੁਲਾਜ਼ਮ ਜੀ, ਭੱਠਾ ਮੁਲਾਜ਼ਮ ਜੀ, ਤੇ ਅ, ਜਿੰਨੇ ਕਾਮੇ ਆਪਣੇ ਰੰਗ ਰੋਗਨ ਵਾਲੇ ਆ ਜਾਂਦੇ ਆ ਜੀ, ਪੇਂਟਰ ਆ ਜਾਂਦੇ ਨੇ, ਘੱਟੋ ਘੱਟ ਪੱਚੀ ਤੀਹ ਕੰਮ ਇਹੋ ਜਿਹੇ ਨੇ ਜੋ ਇਹਦੇ ਵਿੱਚ ਕਾਮੇ ਰਜਿਸਟਰਡ ਹੋ ਸਕਦੇ ਨੇ।
ਹੂੰ ਹੂੰ ਅੱਛਾ।
ਕਾਮਿਆਂ ਨੂੰ ਰਜਿਸਟਰਡ ਕਰਕੇ ਇਹਦੇ ਵਿੱਚ ਬਹੁਤ ਵੱਡੀ ਪੱਧਰ ਤੇ ਸਹੂਲਤਾਂ ਦਿੱਤੀਆਂ ਜਾ ਸਕਦੀਆਂ ਨੇ, ਬਹੁਤ ਉਹਨਾਂ ਦੇ ਜੀਵਨ ਦੀ ਮ, ਜੀਵਨ ਬਦਲਿਆ ਜਾ ਸਕਦਾ, ਜੋ ਆਪਾਂ ਤੁਹਾਨੂੰ ਦੱਸਾਂਗੇ।
ਅੱਛਾ।
ਤੇ ਇਹਦੇ ਵਿੱਚ ਉਸਾਰੀ ਕਾਮੇ ਵੀ ਮੈਂ ਤੁਹਾਨੂੰ ਵੀ ਜੋ ਜੁੜੇ ਹੋਏ ਨੇ ਆਪਣੇ ਘੱਟੋ ਘੱਟ
ਹੂੰ
ਇਹ ਜੋ ਮੈਂ ਇਹ ਗਿਣਿਆ ਕੇ ਹਟਿਆ, ਅ, ਆਪਣੇ ਕਾਮੇ, ਇਹਨਾਂ ਨੇ ਸਿਰਫ ਸੌ ਦਿਨ ਕੰਮ ਸਾਲ ਦੇ ਵਿੱਚ ਉਸ ਕਿੱਤੇ 'ਚ ਕੀਤਾ ਹੋਣਾ ਚਾਹੀਦਾ, ਉਹ ਇਹਦਾ ਰਜਿਸਟਰਡ ਕੰਮ ਆ ਬਣ ਸਕਦਾ।
ਹੂੰ। ਅੱਛਾ। ਅੱਛਾ, ਇਸ ਫੀਲਡ ਦੇ ਵਿੱਚ ਉਹਨੇ ਸੌ ਦਿਨ ਕੰਮ ਕਰਨ ਦਾ ਤਜਰਬਾ ਹੋਵੇ, ਤੇ ਉਹ ਇਸ ਸਕੀਮ ਦੇ ਤਹਿਤ ਫਿਰ ਉਹ ਰਜਿਸਟਰਡ ਹੋ ਸਕਦਾ ਹੈ।
ਹਾਂਜੀ, ਹੋਵੇ ਤਜਰਬਾ ਹੋਵੇ ਜੀ, ਕੀਤਾ ਹੋਵੇ ਜੀ, ਰਜਿਸਟਰਡ ਹੋ ਸਕਦਾ ਜੀ।
ਰਜਿਸਟਰਡ ਹੋਣ ਦਾ ਤਰੀਕਾ ਕੀ ਹੈ? ਕੋਈ ਫਾਰਮ ਭਰ ਕੇ ਦੇਣਾ ਪੈਂਦਾ ਕਿੱਥੇ?
ਰਜਿਸਟਰਡ ਜੀ ਇਹ ਕਿਰਤ ਵਿਭਾਗ ਬਣਿਆ ਹੋਇਆ ਜੀ।
ਕਿਰਤ ਵਿਭਾਗ।
ਹਾਂਜੀ, ਉੱਥੇ ਜਾ ਕੇ ਫਾਰਮ ਭਰੋ, ਸੇਵਾ ਕੇਂਦਰ 'ਚ ਆਨਲਾਈਨ ਕਰੋ, ਇੰਸਪੈਕਟਰ ਇਨਕੁਆਰੀ ਕਰਕੇ ਤੁਹਾਨੂੰ ਵੀ ਕੰਮ ਕੀਤਾਗਾ ਕਰਕੇ ਉਹ ਮੋਬਾਈਲ ਵਗੈਰਾ ਲਾ ਕੇ ਆਪ ਇਨਕੁਆਰੀ ਕਰਕੇ ਤੁਹਾਨੂੰ ਮੈਂਬਰ ਰਜਿਸਟਰਡ ਕਰਕੇ ਕਾਪੀ ਬਣਾ ਕੇ ਦੇ ਦਿੰਦੇ ਨੇ ਜੀ।
ਇਹ ਕਿਰਤ ਵਿਭਾਗ ਦਾ ਦਫ਼ਤਰ ਤਹਿਸੀਲ ਹੈੱਡਕੁਆਟਰਾਂ ਤੇ ਹੁੰਦਾ ਕਿ ਜ਼ਿਲ੍ਹੇ ਤੇ ਹੀ ਹੁੰਦਾ?
ਇਹ ਤਹਿਸੀਲ ਹੁਣ ਤਹਿਸੀਲ ਹੈੱਡਕੁਆਟਰਾਂ ਦੀ ਬਣ ਚੁੱਕੇ ਨੇ ਜੀ। ਪਹਿਲਾਂ ਇਹ ਜ਼ਿਲ੍ਹਾ ਪੱਧਰ ਤੇ ਸੀ, ਲੋਕਾਂ ਨੂੰ ਬਹੁਤ ਦਿੱਕਤ ਆਉਂਦੀ ਸੀ।
ਅੱਛਾ
ਦੋ ਹਜ਼ਾਰ ਪੰਦਰਾਂ ਤੋਂ ਬਾਅਦ ਸਰਕਾਰ ਨੇ ਦਫ਼ਤਰਾਂ ਵੱਲ ਧਿਆਨ ਦਿੱਤਾ ਜੀ, ਬਲਾਕ ਪੱਧਰ ਤੇ ਹੀ ਬਣੇ ਨੇ।
ਅੱਛਾ।
ਜਿਵੇਂ ਮੰਨ ਲਓ ਮਾਨਸਾ ਜ਼ਿਲ੍ਹਾ ਜੀ ਆਪਣਾ, ਮਾਨਸਾ ਹੈੱਡਕੁਆਟਰ ਤੇ ਲਗਾਤਾਰ ਬਹਿ ਰਹੇ ਨੇ ਜੀ।
ਹੂੰ ਹੂੰ
ਬੁਢਲਾਡਾ ਤੇ ਸਰਦੂਲਗੜ੍ਹ ਤੇ ਭੀਖੀ ਉੱਥੇ ਦਿਨ ਰੱਖੇ ਹੋਏ ਨੇ ਜੀ ਮੁਲਾਜ਼ਮਾਂ ਦੇ, ਉਸ ਦਿਨ ਜਾਂਦੇ ਨੇ, ਕੰਮ ਰਜਿਸਟਰਡ ਕਰਦੇ ਨੇ।
ਹੂੰ ਅੱਛਾ ਅੱਛਾ, ਜਾਣੀ ਹਰੇਕ ਬਲਾਕ ਪੱਧਰ ਦੇ ਉੱਤੇ ਬੀਡੀਓ ਦਫ਼ਤਰਾਂ ਚੋਂ ਇਹਦੀ ਜਾਣਕਾਰੀ ਲਈ ਜਾ ਸਕਦੀ ਹੈ।
ਬਲਾਕ ਪੱਧਰ ਤੇ ਹੀ ਦਫ਼ਤਰ ਹੋਏ ਨੇ। ਕਿਰਤ ਵਿਭਾਗ ਚੋਂ ਜੀ, ਲੇਬਰ ਦਫ਼ਤਰ ਚੋਂ ਜੀ, ਲੇਬਰ ਦਫ਼ਤਰ ਚੋਂ, ਕਿਰਤ ਵਿਭਾਗ ਚੋਂ ਜਾਣਕਾਰੀ ਲਈ ਜਾ ਸਕਦੀ ਹੈ।
ਕਿਰਤ ਵਿਭਾਗ ਤੋਂ, ਸੌਰੀ, ਲੇਬਰ ਦਫ਼ਤਰ। ਅੱਛਾ, ਲੇਬਰ ਦਫ਼ਤਰ ਦੇ ਵਿੱਚੋਂ ਕਿਰਤ ਵਿਭਾਗ ਤੋਂ ਇਹਦੀ ਪੂਰੀ।
ਹਾਂ, ਕੁਝ ਸਮਾਂ ਪਹਿਲਾਂ ਇਹਨਾਂ ਨੂੰ ਵੀਡੀਓ ਨਾਲ ਵੀ ਜੋੜ ਦਿੱਤਾ ਸੀ ਜੀ, ਮਨਰੇਗਾ ਸਕੀਮ ਇਹ 'ਚ ਸ਼ਾਮਲ ਕਰਤੀ ਸੀ, ਤੇ ਹੁਣ ਸਰਕਾਰ ਨੇ ਕੋਈ ਫੰਡਾਂ ਦੀ ਘਾਟ ਹੈ ਜਾਂ ਕੋਈ ਕਾਰਨ ਹੈ ਤੇ ਮਨਰੇਗਾ ਸਕੀਮ ਬਾਹਰ ਕਰੀ ਹੋਈ ਹੈ ਜੀ।
ਅੱਛਾ ਅੱਛਾ। ਹੂੰ ਜਿਹੜਾ ਤੁਸੀਂ ਕਿਹਾ ਵੀ ਸੌ ਦਿਨ ਦੇ ਉਹਦੀ ਮਤਲਬ ਉਹਦੇ ਟ੍ਰੇਨਿੰਗ ਹੋਵੇ ਘੱਟੋ ਘੱਟ, ਉਹਨੇ ਇਸ ਫੀਲਡ 'ਚ ਕੰਮ ਕੀਤਾ ਹੋਵੇ, ਉਹਦਾ ਕੋਈ ਸਰਟੀਫਿਕੇਟ ਲੈਂਦੇ ਆ ਉਹ ਵੀ ਦਿਖਾ ਵੀ ਤੂੰ ਕਿਵੇਂ?
ਉਹ ਜੀ ਠੇਕੇਦਾਰ ਤੋਂ ਲੈਂਦੇ ਨੇ ਜਾਂ ਮਿਸਤਰੀ ਤੋਂ ਜਿਹਦੇ ਤਹਿਤ ਕੰਮ ਕੀਤਾ ਉਹਨੇ, ਉਹਦੀ ਮੋਹਰ ਵਗੈਰਾ ਲਗਾ ਕੇ ਲੈਂਦੇ ਨੇ, ਜਾਂ ਉਹਦੇ ਸਾਈਨ ਲੈਂਦੇ ਨੇ, ਉਹਦਾ ਮੋਬਾਈਲ ਨੰਬਰ ਲੈਂਦੇ ਆ, ਉਹ ਤੋਂ ਜਾਣਕਾਰੀ ਲੈਂਦੇ ਆ ਜੀ, ਕਿਸੇ ਵੀ ਮਿਸਤਰੀ ਤੋਂ ਜਿਹਦੇ ਨਾਲ ਕੰਮ ਕੀਤਾ ਜੀ।
ਅੱਛਾ, ਕਿਸੇ ਵੀ ਮਿਸਤਰੀ ਤੋਂ, ਕਿਸੇ ਠੇਕੇਦਾਰ ਤੋਂ।
ਹਾਂਜੀ, ਠੇਕੇਦਾਰ ਤੋਂ।
ਅੱਛਾ ਅੱਛਾ, ਵੀ ਇਹ ਸੌ ਦਿਨ 'ਚ ਮਾਹਰ ਹੈ ਬੰਦਾ, ਇਹਦਾ ਕੋਰਸ ਹੋ ਗਿਆ ਤੇ ਉਹ ਕਿਰਤ ਵਿਭਾਗ ਕੋਲੇ ਜਾ ਕੇ ਆਪਣੀ ਰਜਿਸਟਰਡ ਕਰਾ ਸਕਦਾ ਹੈ।
ਹਾਂਜੀ ਹਾਂਜੀ ਹਾਂਜੀ, ਰਜਿਸਟਰਡ ਕਰਵਾ ਸਕਦਾ, ਕਾਪੀ ਬਣਾ ਸਕਦਾ। ਹਾਂਜੀ,
ਤੇ ਰਜਿਸਟਰਡ ਜਦੋਂ ਹੋ ਜਾਊਗਾ ਫਿਰ ਉਹਨੂੰ ਉਹ ਸਾਰੀਆਂ ਸੁੱਖ ਸਹੂਲਤਾਂ ਜਿਹੜੀਆਂ ਹੈਗੀਆਂ, ਉਹ ਕਿਹੜੀਆਂ ਕਿਹੜੀਆਂ ਸੁੱਖ, ਹਾਂ ਕਿਹੜੀਆਂ ਕਿਹੜੀਆਂ ਸੁੱਖ ਸਹੂਲਤਾਂ ਉਹਨੂੰ ਮਿਲਣਗੀਆਂ ਫਿਰ ਇਹ ਕਿੰਨੀ?
ਮਿਲ ਸਕਦੀ ਨੇ। ਇਹ ਚੋਂ ਜੀ ਬਹੁਤ ਜ਼ਿਆਦਾ ਸੁੱਖ ਸਹੂਲਤਾਂ ਨੇ ਜੀ।
ਹੂੰ
ਤਿੰਨ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਤੱਕ ਆਪਣੇ ਬੱਚਿਆਂ ਨੂੰ ਵਜ਼ੀਫਾ ਮਿਲ ਸਕਦਾ, ਬੱਚਿਆਂ ਦੀ ਪੜ੍ਹਾਈ ਫਰੀ ਕੀਤੀ ਜਾ ਸਕਦੀ ਹੈ।
ਅੱਛਾ, ਜਿਹੜਾ ਇਸ ਰਜਿਸਟ੍ਰੇਸ਼ਨ ਦੇ ਤਹਿਤ ਕੰਮ ਕਰੂਗਾ ਬੰਦਾ, ਉਹਦੇ ਬੱਚਿਆਂ ਨੂੰ ਤਿੰਨ ਹਜ਼ਾਰ ਤੋਂ ਲੈ ਕੇ
ਕੰਮ ਕਰੂਗਾ ਹਜ਼ਾਰ ਅੱਸੀ ਹਜ਼ਾਰ ਵਜ਼ੀਫਾ ਮਿਲ ਸਕਦਾ ਜੀ।
ਵਜ਼ੀਫਾ, ਇਹ ਸਾਲਾਨਾ?
ਹਾਂ, ਸਾਲਾਨਾ ਜੀ।
ਅੱਛਾ।
ਇਹਦਾ ਹੈ ਕੀ ਹੈ, ਇਹਦੇ ਵਿੱਚ ਇੱਕ ਹੋਰ ਵੀ ਸ਼ਰਤ ਆ ਜਿਹੜੀ ਬਹੁਤ ਵਧੀਆ ਸ਼ਰਤ ਹੈ ਵੀ ਬੱਚਾ ਭਾਵੇਂ ਦੀ ਹੋਰ ਕਿਸੇ ਮਹਿਕਮੇ ਤੋਂ ਦੋ ਵਜ਼ੀਫੇ ਲੈ ਰਿਹਾ, ਤਿੰਨ ਵਜ਼ੀਫੇ ਲੈ ਰਿਹਾ, ਇਹ ਵਜ਼ੀਫਾ ਉਸ ਬੱਚੇ ਨੂੰ ਮਿਲਣਾ ਹੀ ਮਿਲਣਾ।
ਹੂੰ ਹੂੰ ਅੱਛਾ। ਅੱਛਾ।
ਕਿਉਂ ਜਦੋਂ ਆਮ ਸਕੂਲਾਂ ਕਾਲਜਾਂ 'ਚ ਬੱਚੇ ਜਾਂਦੇ ਨੇ ਤਾਂ ਪ੍ਰਿੰਸੀਪਲ ਉਹਦੇ ਉੱਤੇ ਕਹਿ ਦਿੰਦੇ ਨੇ ਜੀ ਇਹ ਅਸੀਂ ਤਾਂ ਇਹਦੇ ਸਾਡੇ ਸਕੂਲ ਵੱਲੋਂ ਵਜ਼ੀਫਾ ਲੈ ਰਿਹਾ, ਇਹ ਬੱਚਾ ਦੋ ਵਜ਼ੀਫੇ ਲੈ ਨਹੀਂ ਸਕਦਾ।
ਹੂੰ ਹੂੰ
ਤਾਂ ਅਸੀਂ ਕਹਿ ਦਿੰਦੇ ਹਾਂ ਉਹਦੇ ਉੱਤੇ ਵੀ ਤੁਸੀਂ ਲਿਖ ਦਿਓ
ਹੂੰ
ਇਹ ਬੱਚਾ ਭਾਵੇਂ ਦੀ ਹੋਰ ਵਜ਼ੀਫੇ ਮਿਲ ਰਹੇ ਨੇ, ਇਹ ਵਜ਼ੀਫਾ ਹਰ ਬੱਚੇ ਨੂੰ ਮਿਲਣਾ ਹੀ ਮਿਲਣਾਗਾ, ਲੈ ਸਕਦਾ।
ਅੱਛਾ ਅੱਛਾ।
ਇਹ ਵਜ਼ੀਫੇ ਬਹੁਤ ਵੱਡੀ ਪੱਧਰ 'ਤੇ ਨੇ, ਮੈਂ ਇਹਨੂੰ ਡਿਟੇਲ 'ਚ ਵੀ ਦੱਸ ਦਿੰਦਾ।
ਹੂੰ
ਪਹਿਲੀ ਕਲਾਸ ਤੋਂ ਲੈ ਕੇ ਤਿੰਨ ਹਜ਼ਾਰ ਵਜ਼ੀਫਾ, ਪੰਜਵੀਂ ਤੱਕ ਪੰਜ ਹਜ਼ਾਰ ਵਜ਼ੀਫਾ, ਛੇਵੀਂ ਤੇ ਸੱਤਵੀਂ 'ਚ ਸੀ ਤੇ ਸੱਤ ਹਜ਼ਾਰ ਵਜ਼ੀਫਾ, ਤੇ ਅੱਠਵੀਂ ਤੇ ਦਸਵੀਂ ਤੱਕ ਦਸ ਹਜ਼ਾਰ ਵਜ਼ੀਫਾ ਮੁੰਡਿਆਂ ਨੂੰ, ਤੇਰ੍ਹਾਂ ਹਜ਼ਾਰ ਕੁੜੀਆਂ ਨੂੰ।
ਹੂੰ ਹੂੰ
ਜਦੋਂ ਬੱਚੇ ਆਪਣੇ ਕਾਲਜ 'ਚ ਵਾਗੇ ਤਾਂ ਵੀਹ ਹਜ਼ਾਰ ਮੁੰਡਿਆਂ ਨੂੰ ਤੇ ਪੱਚੀ ਹਜ਼ਾਰ ਕੁੜੀਆਂ ਨੂੰ ਦਸਵੀਂ ਤੋਂ ਬਾਅਦ।
ਹੂੰ ਹੂੰ ਹੂੰ
ਤੇ ਜਦੋਂ ਬੱਚੇ ਆਪਣੇ ਡਿਗਰੀਆਂ ਕਰਨ ਲੱਗ ਗਏ, ਜਿਵੇਂ ਏਐਨਐਮ, ਜੇਐਨਐਮ ਮੈਡੀਕਲ ਡਿਗਰੀਆਂ ਨੇ, ਉਹਨਾਂ ਵਿੱਚ ਅੱਸੀ ਅੱਸੀ ਹਜ਼ਾਰ ਵਜ਼ੀਫਾ ਮਿਲਦਾ ਗਾ।
ਹੂੰ ਹੂੰ ਹੂੰ
ਤੇ ਜੋ ਆਮ ਪੜ੍ਹਾਈਆਂ ਨੇ, ਡਿਗਰੀਆਂ ਦੀਆਂ ਪੜ੍ਹਾਈਆਂ ਨੇ ਜਾਂ ਹੋਰ ਕਾਲਜਾਂ ਦੀਆਂ ਪੜ੍ਹਾਈਆਂ, ਸੱਠ ਹਜ਼ਾਰ ਵਜ਼ੀਫਾ ਨਾਲ ਦਸ ਹਜ਼ਾਰ ਹੋਸਟਲ 'ਚ ਰਹਿਣ ਦੀ ਫੀਸ ਮਿਲਦੀ ਹੈ।
ਅੱਛਾ।
ਜਿਹੜਾ ਬੱਚਾ ਆਪਣਾ ਪਝੱਤਰ ਪਰਸੈਂਟ ਤੋਂ ਨੰਬਰ ਵੱਧ ਲੈਂਦਾ ਗਾ, ਉਹਨੂੰ ਦਸ ਹਜ਼ਾਰ ਦੀ ਵੱਖਰੀ ਗ੍ਰਾਂਟ ਦਿੱਤੀ ਜਾਂਦੀ ਹੈ।
ਹੂੰ ਹੂੰ।
ਜੋ ਬੱਚਾ ਕੋਈ ਆਪਣਾ ਖੜਾ ਖੇਡਣ ਦੇ ਵਿੱਚ ਆਉਂਦਾ ਤਾਂ ਉਹਨੂੰ ਪਝੱਤਰ ਹਜ਼ਾਰ ਰੁਪਏ ਤੱਕ ਵੱਖਰਾ ਦਿੱਤਾ ਜਾ ਸਕਦਾ, ਉਹਦੇ ਮੈਡਲ ਦੇ ਹਿਸਾਬ ਨਾਲ ਵੀ ਉਹ ਜ਼ਿਲ੍ਹਾ ਖੇਡਿਆ ਜਾਂ ਬਲਾਕ ਖੇਡਿਆ ਜਾਂ ਪੰਜਾਬ ਖੇਡਿਆ।
ਹੂੰ। ਅੱਛਾ।
ਦਸ ਹਜ਼ਾਰ ਤੋਂ ਲੈ ਕੇ ਪਝੱਤਰ ਹਜ਼ਾਰ ਇਹਦੇ ਉਹਦੇ ਵਿੱਚੋਂ ਵੱਖਰਾ ਬੱਚਾ ਲੈ ਸਕਦਾ।
ਅੱਛਾ।
ਅਤੇ ਬਹੁਤ ਤਕੜੇ ਵਜ਼ੀਫੇ ਨੇ ਜੀ। ਇਹ ਜਾਣਕਾਰੀ ਘਾਟ ਕਾਰਨ ਖਾਤਰ ਜੋ ਮਜ਼ਦੂਰਾਂ ਦੇ ਬੱਚੇ ਆ, ਸਾਰੀ ਮਜ਼ਦੂਰਾਂ ਦੇ ਬੱਚੇ ਅੱਜ ਰੁਲ ਰਹੇ ਨੇ, ਲੜਕੀਆਂ ਨੇ ਜਿਹੜਿਆਂ ਦੇ ਮੈਂ ਦੇਖਿਆ ਆਮ ਪਿੰਡਾਂ 'ਚ ਜਾ ਕੇ ਅਸੀਂ ਮਿਲਦੇ ਹਾਂ, ਮਜ਼ਦੂਰ ਵਿਹੜਿਆਂ 'ਚ ਜਦੋਂ ਰੈਲੀ ਵਗੈਰਾ ਕਰਦੇ ਹਾਂ ਤਾਂ ਤਰਾਸੀ ਤਰਾਸੀ ਚੁਰਾਸੀ ਚੁਰਾਸੀ ਪਰਸੈਂਟ ਵਾਲੀਆਂ ਕੁੜੀਆਂ ਜੋ ਘਰੇ ਬੈਠੀਆਂ ਨੇ ਜਾਣਕਾਰੀ ਦੀ ਘਾਟ ਕਾਰਨ, ਮਾਪਿਆਂ ਕੋਲੇ ਪਹੁੰਚ ਹੈ ਨਹੀਂ ਪੜ੍ਹਾਉਣ ਦੀ, ਅਤੇ ਉਹ ਇਹਦੇ ਕਾਮੇ ਰਜਿਸਟਰਡ ਹੋ ਕੇ ਇੱਧਰੋਂ ਸਹੂਲਤਾਂ ਲੈ ਕੇ ਆਪਦੇ ਬੱਚਿਆਂ ਨੂੰ ਪੜ੍ਹਾ ਸਕਦੇ ਨੇ।
ਹੂੰ। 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 ਜੀ।
ਅਤੇ ਹੋਰ ਸਹੂਲਤਾਂ ਜੀ, ਵਜ਼ੀਫਾ ਹੋ ਗਿਆ ਜੀ, ਸ਼ਗਨ ਸਕੀਮ ਆ ਜੀ।
ਹੂੰ। ਹੂੰ। ਅੱਛਾ।
ਇਹਦੇ ਵਿੱਚ ਸ਼ਗਨ ਸਕੀਮ, ਦੋਨੇ ਸ਼ਗਨ ਸਕੀਮਾਂ ਲੈ ਸਕਦੇ ਆ। ਇਕਵੰਜਾ ਹਜ਼ਾਰ ਸ਼ਗਨ ਸਕੀਮ ਸਰਕਾਰ ਦਿੰਦੀ ਆ, ਇਕਵੰਜਾ ਹਜ਼ਾਰ ਹੀ ਇੱਧਰੋਂ ਲੈ ਸਕਦੇ ਹੋ। ਹੁਣ ਥੋੜ੍ਹੀ ਜਿਹੀ ਸਰਕਾਰ ਨੇ ਹਜੇ ਕਰੀ ਤਾਂ ਹੈ ਨਹੀਂ, ਨੈੱਟ 'ਤੇ ਉਹੀ ਇਕਵੰਜਾ ਹਜ਼ਾਰ ਰੁਪਇਆ ਵੀ, ਵੈਸੇ ਕੋਈ ਇਹਦੇ ਵਿੱਚ ਤਬਦੀਲੀ ਕਰੀ ਹੈਗੀ ਵੀ ਜਿਹੜਾ ਸਰਕਾਰ ਤੋਂ ਲਊ ਉਹਨੂੰ ਇਕਵੰਜਾ ਹਜ਼ਾਰ, ਇੱਧਰੋਂ ਇੱਕੀ ਹਜ਼ਾਰ ਦੇਵਾਂਗੇ, ਵਿਆਹ ਰਜਿਸਟਰਡ ਕਰਾਉਣ ਦੀ ਲੋੜ ਨਹੀਂ।
ਹੂੰ। ਹੂੰ।
ਇਹ 'ਚ ਵਿਆਹ ਰਜਿਸਟਰਡ ਕਰਾਉਣਾ ਪੈਂਦਾ ਸੀ।
ਹੂੰ। ਹੂੰ।
ਦੋਨੇ ਸਕੀਮਾਂ ਲੈ ਸਕਦਾ, ਸ਼ਗਨ ਸਕੀਮਾਂ ਲੈ ਸਕਦਾ।
ਹੂੰ।
ਹੁਣ ਉਸਾਰੀ ਕਿਰਤੀ ਹੈ ਜੀ, ਉਸਾਰੀ ਕਿਰਤੀ ਆ, ਇਹ ਦੋ ਦੋ ਤਿੰਨ ਤਿੰਨ ਮੰਜ਼ਲਾਂ 'ਤੇ ਕੰਮ ਕਰਦੇ ਨੇ, ਪੈਰ ਤਿਲਕ ਜਾਂਦਾ, ਮਰ ਜਾਂਦੇ ਨੇ ਅਤੇ ਮਗਰ ਪਰਿਵਾਰ ਰੁੱਲ ਜਾਂਦੇ ਨੇ।
ਹੂੰ। ਹੂੰ। ਹੂੰ।
ਇਹਦੇ ਵਿੱਚ ਐਕਸਗ੍ਰੇਸ਼ੀਆ ਗ੍ਰਾਂਟ, ਸਰਕਾਰ ਦਾ ਹੱਕ ਤਾਂ ਇਹ ਬਣਦਾ ਸੀ ਸਰਕਾਰਾਂ ਦਾ ਪਿਛਲੀਆਂ ਦਾ ਵੀ ਇਹ ਗ੍ਰਾਂਟ ਨੂੰ ਵਧਾਉਣਾ ਚਾਹੀਦਾ।
ਹੂੰ। ਹੂੰ।
ਤਿੰਨ ਲੱਖ ਵੀਹ ਹਜ਼ਾਰ ਦਿੰਦੇ ਸੀ, ਤਿੰਨ ਲੱਖ ਐਕਸਗ੍ਰੇਸ਼ੀਆ ਗ੍ਰਾਂਟ ਦਿੰਦੇ ਸੀ, ਵੀਹ ਹਜ਼ਾਰ ਸੰਸਕਾਰ ਦਾਹ ਸੰਸਕਾਰ ਦਾ ਦਿੰਦੇ ਸੀ।
ਹੂੰ। ਹੂੰ।
ਖੈਰ ਹੁਣ ਸਰ ਸਰਕਾਰ ਨੇ ਘਟਾ ਕੇ ਦੋ ਲੱਖ ਐਕਸਗ੍ਰੇਸ਼ੀਆ ਗ੍ਰਾਂਟ ਪਿਛਲੀ ਸਰਕਾਰ ਕਰ ਗਈ ਸੀ ਅਤੇ ਵੀਹ ਹਜ਼ਾਰ ਭੋਗ ਪਾਉਣ ਖਾਤਰ ਦਿੰਦੇ ਨੇਗੇ।
ਹੂੰ। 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 ਜੀ।
ਅਤੇ ਜੇ ਮੰਨ ਲਓ ਅਪੰਗਤਾ ਆ ਗਈ, ਡਿੱਗ ਪਿਆ, ਉਹਦੇ ਅਪੰਗਤਾ ਆ ਗਈ, ਜੇ ਉਹਨੂੰ ਨਕਾਰਾ ਡਾਕਟਰ ਲਿਖ ਦਿੰਦਾ ਵੀ ਪੱਚੀ ਪਰਸੈਂਟ ਹੋ ਗਿਆ ਤਾਂ ਉਹਨੂੰ ਲੱਖ ਰੁਪਈਆ ਮਿਲੂਗਾ।
ਹੂੰ। ਹੂੰ।
ਜੇ ਸੌ ਪਰਸੈਂਟ ਨਕਾਰਾ ਲਿਖ ਦਿੰਦਾ ਤਾਂ ਚਾਰ ਲੱਖ ਮਿਲੂਗਾ, ਚਾਰ ਗੁਣਾ ਪੈਸੇ ਨੂੰ ਨਕਾਰਾ ਹੋਣ ਦੇ ਮਿਲਣਗੇ ਵੀ ਉਹ ਇਹ ਇਹ ਤੋਂ ਮਿਲਦੇ ਨੇ।
ਅੱਛਾ। ਅੱਛਾ। ਹੂੰ।
ਜੋ ਅਸੀਂ ਆਮ, ਇਹ ਸਾਡੀ ਜਥੇਬੰਦੀ ਵੀ ਬਣੀ ਹੋਈ ਹੈ ਨਾਵਾ ਉਸਾਰੀ ਮਜ਼ਦੂਰ ਯੂਨੀਅਨ, ਅਸੀਂ ਦਵਾਉਂਦੇ ਹਾਂ।
ਹੂੰ। ਹੂੰ।
ਅਤੇ ਇਹ ਆਪਣਾ ਹੋ ਗਈਆਂ ਸਹੂਲਤਾਂ।
ਹੂੰ।
ਮੈਡੀਕਲ ਸਹੂਲਤਾਂ, ਜੇ ਕਿਸੇ ਦਾ ਆਪਰੇਸ਼ਨ ਹੁੰਦਾ ਪੰਜਾਹ ਹਜ਼ਾਰ ਤੱਕ ਦਾ ਇਲਾਜ ਫਰੀ ਹੈ।
ਹੂੰ।
ਇੱਥੋਂ ਤੱਕ ਐਨਕ ਦੇ ਪੈਸੇ, ਦੰਦਾਂ ਦੇ ਪੈਸੇ, ਇਹ ਵੀ ਇਹਦੇ ਵਿੱਚ ਮਿਲਦੇ ਨੇ।
ਅੱਛਾ ਜੀ।
ਜੇ ਕੰਮ ਆ ਤਿੰਨ ਸਾਲ ਦੇ ਵਿੱਚ ਕੋਈ ਯਾਤਰਾ 'ਤੇ ਜਾ ਰਿਹਾ ਤਾਂ ਤਿੰਨ ਸਾਲ ਬਾਅਦ ਦਸ ਹਜ਼ਾਰ ਰੁਪਈਆ, ਇਹੋ ਜੋ ਸਕੀਮ ਹੁੰਦੀ ਹੈਗੀ ਆਪਣਾ ਯਾਤਰਾ ਸਕੀਮ, ਉਹਦੇ ਤਹਿਤ ਦਸ ਹਜ਼ਾਰ ਰੁਪਈਆ ਲੈ ਸਕਦਾ।
ਹੂੰ। ਅੱਛਾ।
ਉੱਧਰੋਂ ਬਿੱਲ ਵਗੈਰਾ ਲਿਆਵੇ, ਜਿੱਥੇ ਰਹਿਣ ਦਾ ਪ੍ਰਬੰਧ ਹੈ ਉੱਧਰ ਸਾਰਾ, ਜਿੱਥੇ ਗੱਡੀ ਲੈ ਕੇ ਕੋਈ ਉਹਨਾਂ ਨੇ ਟਰੈਵਲ ਕੀਤਾ ਗਾ ਉਹ ਸਾਰੇ ਉੱਧਰੋਂ ਲਿਆਵੇ ਅਤੇ ਆ ਕੇ ਦਸ ਹਜ਼ਾਰ ਰੁਪਈਆ ਤਿੰਨ ਸਾਲਾਂ ਬਾਅਦ ਯਾਤਰਾ ਦਾ ਲੈ ਸਕਦਾ ਗਾ।
ਹੂੰ। ਅੱਛਾ।
ਅਤੇ ਇਹਦੇ ਵਿੱਚ ਸਾਈਕਲ ਵੀ ਦਿੰਦੇ ਨੇ। ਇਹਦੇ ਵਿੱਚ ਬਹੁਤ ਸਕੀਮਾਂ ਨੇ, ਅਠਾਰਾਂ ਉੱਨੀ ਸਕੀਮਾਂ ਨੇ। ਜਿਵੇਂ ਆਪਣੇ ਘਰੇ ਬੱਚੀ ਜੰਮ ਪਈ, ਬਾਲੜੀ ਸਕੀਮ ਹੈ।
ਹੂੰ।
ਪਹਿਲਾਂ ਇਹ ਇਕਵੰਜਾ ਹਜ਼ਾਰ ਉਹਦੇ ਨਾਲ ਐਫ ਡੀ ਧਰ ਦਿੰਦੇ ਸੀ, ਜਿੱਦੇ ਇਹਨੂੰ ਬੱਚੀ ਇੱਕੀ ਸਾਲ ਦੀ ਹੁੰਦੀ ਸੀ ਪੰਜ ਸੱਤ ਲੱਖ ਰੁਪਈਆ ਬਣ ਜਾਂਦਾ ਸੀ।
ਹੂੰ।
ਹੁਣ ਪਝੱਤਰ ਹਜ਼ਾਰ ਕਰਤਾ ਇਹਨਾਂ ਨੇ। ਜੇ ਘਰੇ ਆਪਣੇ ਬੱਚੀ ਪੈਦਾ ਹੁੰਦੀ ਆ ਦੋ ਬੱਚੀਆਂ ਤੱਕ, ਤਾਂ ਉਹ ਬਾਲੜੀ ਸਕੀਮ 'ਚ ਜਿੱਦੇ ਕਾਮਾ ਪਹਿਲਾਂ ਰਜਿਸਟਰਡ ਹੋਣਾ ਚਾਹੀਦਾ ਸਾਲ ਪਹਿਲਾਂ ਦਾ।
ਅੱਛਾ, ਇੱਕੀ ਦੀ ਥਾਂ 'ਤੇ। ਹੂੰ। ਹੂੰ ਹੂੰ।
ਘਰੇ ਬੱਚੀ ਪੈਦਾ ਹੁੰਦੀ ਹੈ ਤਾਂ ਪਚੱਤਰ ਹਜ਼ਾਰ ਰੁਪਈਆ ਬੱਚੀ ਦੇ ਨੂੰ ਐਫ ਡੀ ਟਿਕ ਜੂ, ਜੋ ਆਪਾਂ ਭਰੂਣ ਹੱਤਿਆ ਤੋਂ ਵੀ ਕਰ ਸਕਦਾ।
ਅੱਛਾ।
ਐਟੋਮੈਟਿਕ ਇੱਕੀ ਸਾਲਾਂ ਬਾਅਦ ਬੱਚੀ ਦਾ ਵਿਆਹ ਹੋ ਜੂ, ਉਹ ਪੈਸਾ ਜਿਹੜਾ ਉਹਦੇ ਵਿਆਹ 'ਤੇ ਲੱਗ ਜੂ।
ਹੂੰ।
ਉਹ ਹੁਣ ਵੀ ਸੱਤ ਅੱਠ ਲੱਖ ਰੁਪਈਆ ਤੋਂ ਵੀ ਵੱਧ ਬਣ ਜੂ ਉਹ ਐਫ ਡੀ ਕਰਾਈ ਹੋਈ, ਜਿਹੜਾ ਉਹ ਬੱਚੀ ਨੂੰ ਉਸ ਟਾਈਮ 'ਚ ਮਿਲਣਾਗਾ।
ਅੱਛਾ। ਅੱਛਾ ਜੀ।
ਬਾਲੜੀ ਸਕੀਮ ਆ ਗਈ ਜੀ, ਵਜ਼ੀਫਾ ਸਕੀਮ ਆ ਗਈ, ਐਸਗ੍ਰੇਸੀਆ ਸਕੀਮ ਆ ਗਈ ਅਤੇ ਅਪੰਗਤਾ ਆਪਣੇ ਆਮ ਪਿੰਡਾਂ 'ਚ ਤੁਹਾਨੂੰ ਮਿਲ ਜਾਣਗੇ।
ਹੂੰ। ਹੂੰ।
ਬੱਚੇ ਜੋ ਮੈਂਟਲੀ ਅਪਸੈਟ ਹੁੰਦੇ ਨੇ, ਪਰਿਵਾਰ ਦੇ ਆਪਦੇ ਮਾਂ ਪਿਓ 'ਤੇ ਬੋਝ ਹੁੰਦੇ ਨੇ।
ਹੂੰ।
ਜੇ ਮਾਂ ਪਿਓ ਦੀ ਕਾਪੀ ਬਣੀ ਆ, ਪਹਿਲਾਂ ਵੀਹ ਹਜ਼ਾਰ ਉਹਨੂੰ ਹਰ ਸਾਲ ਹਰ ਸਾਲ ਪਾਲਣ ਪੋਸ਼ਣ ਖਾਤਰ ਦਿੰਦੇ ਸੀ, ਹੁਣ ਚੌਵੀ ਹਜ਼ਾਰ ਕਰਤਾ ਉਹ ਮੰਦਬੁੱਧੀ ਬੱਚੇ ਨੂੰ।
ਅੱਛਾ, ਮੰਦਬੁੱਧੀ ਬੱਚੇ ਨੂੰ। ਅੱਛਾ।
ਜਾਂ ਕੋਈ ਅਪੰਗ ਹੈ, ਬੱਚਾ ਅਪੰਗ ਹੈ, ਮਾਤਾ ਪਿਤਾ ਦੇ ਸਹਾਰੇ ਹੈ, ਕੰਮ ਨਹੀਂ ਕਰ ਸਕਦਾ, ਉਹਨੂੰ ਹਰ ਸਾਲ ਚੌਵੀ ਹਜ਼ਾਰ ਘਰੇ ਬੈਠੇ ਨੂੰ ਮਿਲਣਾਗਾ, ਮਾਤਾ ਪਿਤਾ ਨੂੰ ਮਿਲਣਾ ਉਹਦੇ ਪਾਲਣ ਪੋਸ਼ਣ ਖਾਤਰ।
ਅਪੰਗ। ਅੱਛਾ। ਜੀ। ਅੱਛਾ ਜੀ।
ਅਤੇ ਇਹਦੇ ਵਿੱਚ ਹੋਰ ਵੀ ਕਈ ਸਹੂਲਤਾਂ ਨੇ, ਹਜੇ ਲਾਗੂ ਨਹੀਂ ਕੀਤੀਆਂ। ਵੈਸੇ ਕੰਮ ਨੇ ਅਨਰਜਿਸਟਰਡ ਕੰਮ ਹੈ, ਜੋ ਅਨਰਜਿਸਟਰਡ ਕਾਮੇ ਨੇ, ਕੋਈ ਕਾਮਾ ਰਜਿਸਟਰਡ ਨਹੀਂ ਹੋ ਸਕਿਆ ਅਤੇ ਉਹਦੀ ਕੁਦਰਤੀ ਐਕਸੀਡੈਂਟ 'ਚ ਮੌਤ ਹੋ ਜਾਂਦੀ ਹੈ, ਉਹ ਸਕੀਮ ਹਜੇ ਲਾਗੂ ਤਾਂ ਹੋਈ ਨਹੀਂ, ਕਿਸੇ ਨੂੰ ਮਿਲੇ ਤਾਂ ਹੈ ਨਹੀਂ, ਪਰ ਇਹਨਾਂ ਨੇ ਨੈੱਟ 'ਤੇ ਪਾਤੀ।
ਹੂੰ। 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 ਹੂੰ।
ਉਹਨੂੰ ਵੀ ਦੋ ਲੱਖ ਦੇਣ ਦਾ ਇਹਨਾਂ ਨੇ ਉਹਦੇ ਵਿੱਚ ਰੱਖਿਆ ਗਾ ਵੀ ਅਸੀਂ ਉਸ ਕਾਮੇ ਨੂੰ ਵੀ ਐਕਸੀਡੈਂਟ 'ਚ ਜੋ ਗੁਜ਼ਰਦਾ ਵੀ ਅਨਰਜਿਸਟਰਡ ਆ, ਉਹਨੂੰ ਵੀ ਦੋ ਲੱਖ ਰੁਪਈਆ ਦੇ ਸਕਦੇ, ਪਰ ਹਜੇ ਤੱਕ ਲਾਗੂ ਨਹੀਂ ਕੀਤਾ, ਵੈਸੇ ਸਾਈਡ 'ਤੇ ਪਾ ਰੱਖਿਆ ਇਹਨਾਂ ਨੇ।
ਅੱਛਾ ਜੀ। ਹੂੰ। ਅੱਛਾ।
ਅਤੇ ਇਹ ਸਹੂਲਤਾਂ ਨੇ, ਵਜ਼ੀਫੇ ਹੋ ਗਏ ਜੀ, ਸ਼ਗਨ ਸਕੀਮਾਂ ਹੋ ਗਈਆਂ ਅਤੇ ਅਪੰਗਤਾ ਵਾਲੇ ਪੈਸੇ ਹੋ ਗਏ, ਬੱਚੇ ਮੰਦਬੁੱਧੀ ਵਾਲੇ ਪੈਸੇ ਹੋ ਗਏ ਜੀ।
ਹੂੰ।
ਅਤੇ ਜਿਹੜੇ ਬੱਚੇ ਕੋਰਸ ਵਗੈਰਾ ਕਰਦੇ ਆ, ਇੱਥੋਂ ਤੱਕ ਵੀ ਹੈ ਜੋ ਬੱਚੇ ਸਕਿੱਲ ਕੋਰਸ ਕਰਦੇ ਆ, ਹੱਥਾਂ ਨਾਲ ਕੰਮ ਕਰਦੇ ਆ, ਤਾਂ ਇਹ ਪੂਰੀ ਦਿਹਾੜੀ ਦਿੰਦੇ ਨੇ।
ਹੂੰ। ਹੂੰ। ਹੂੰ।
ਅਤੇ ਜਿਹੜੇ ਮੰਨ ਲਓ ਉਸਾਰੀ ਕਾਮੇ ਨੇ, ਉਹਨਾਂ ਦੇ ਬੱਚੇ ਜੇ ਕੰਮ ਕਰਦੇ ਆ ਤਾਂ ਉਹ ਕੋਈ ਕੋਰਸ ਕਰਦੇ ਆ, ਸਕਿੱਲ ਕੋਰਸ ਕਰਦੇ ਆ, ਉਹ ਜਿੰਨੇ ਦਿਨ ਲੱਗਣਗੇ ਉਨੀ ਦਿਹਾੜੀ ਬੋਰਡ ਦੇਊਗਾ ਉਹਨਾਂ ਨੂੰ।
ਹੂੰ।
ਇਹ ਵੀ ਸਕੀਮਾਂ ਨੇ। ਇਹਦੇ ਵਿੱਚ ਬਹੁਤ ਸਕੀਮਾਂ ਜੋ ਆਪਾਂ ਇਹਨਾਂ ਕਾਮਿਆਂ ਨੂੰ ਦੇ ਕੇ ਇਹਨਾਂ ਕਾਮਿਆਂ ਦਾ ਜੀਵਨ ਸੁਧਾਰ ਕੀਤਾ ਜਾ ਸਕਦਾ, ਜਾਣਕਾਰੀ ਦਿੱਤੀ ਜਾ ਸਕਦੀ ਹੈ।
ਅੱਛਾ। ਹੂੰ।
ਅਤੇ ਇਹ ਆਮ ਪਿੰਡਾਂ 'ਚ ਆਪਾਂ ਨੂੰ ਜਾਣ ਦੀ ਲੋੜ ਹੈ ਜੀ ਅਤੇ ਕਾਮਿਆਂ ਨੂੰ ਜਾਗਰਤ ਕਰਨ ਦੀ ਲੋੜ ਹੈ ਅਤੇ ਬਹੁਤ ਕੁਛ ਦਿੱਤਾ ਜਾ ਸਕਦਾ ਇਹਦੇ ਵਿੱਚੋਂ, ਜੋ ਕਿ ਅਸੀਂ ਆਪਦੇ ਇਲਾਕੇ 'ਚ ਦੇ ਕੇ ਦਿਖਾਇਆ ਹੈਗਾ ਅਤੇ ਦਿੱਤਾ ਵੀ ਹੈ ਅਸੀਂ।
ਹੂੰ। ਹੂੰ। ਅੱਛਾ।
ਹਾਂ, ਕਾਮੇ ਰਜਿਸਟਰਡ ਵੀ ਬਹੁਤ ਕੀਤੇ ਨੇ।
ਤੇ ਇਹ ਤਾਂ ਬਹੁਤ ਸਾਰੇ ਜਿਹੜੇ ਫਿਰ ਉਸਾਰੀ ਕਾਮੇ ਨੇ ਕਿ ਜਿਹੜੇ ਮੇਰੇ ਖਿਆਲ ਇਹਨਾਂ ਨੂੰ ਗਿਆਨ ਹੈ ਨਹੀਂ ਇਸ ਗੱਲ ਦਾ, ਤੇ ਉਹ ਊਂ ਹੀ ਕੰਮ ਕਰੀ ਜਾਂਦੇ ਨੇ ਕਿ ਤੇ ਮੌਤ ਦੇ ਮੂੰਹ 'ਚ ਵੀ ਜਾ ਪੈਂਦੇ, ਉਹਨਾਂ ਦੇ ਬੱਚੇ ਇਹਨਾਂ ਸਹੂਲਤਾਂ ਤੋਂ ਵਾਂਝੇ ਨੇ, ਬਹੁਤ ਸਾਰੇ ਦੇਖਦੇ ਹਾਂ ਅਸੀਂ ਤਾਂ ਆਮ ਹੀ।
ਹਾਂਜੀ, ਜੋ ਅਸਲੀ ਕਾਮੇ ਨੇ ਮੌਤ ਦੇ ਮੂੰਹ 'ਚ ਜਾ ਰਹੇ ਨੇ, ਉਸਾਰੀ ਕਰ ਰਹੇ ਹੈ, ਉਹ ਰਜਿਸਟਰਡ ਨਹੀਂ ਹੋ ਰਹੇ।
ਹਾਂ। ਹੂੰ।
ਜੋ ਲੋਕ ਚਲਾਕ ਨੇ, ਕੰਮ ਨਹੀਂ ਕਰ ਰਹੇ, ਉਹ ਰਜਿਸਟਰਡ ਹੋ ਰਹੇ ਨੇ, ਉਹ ਇਹਦੀਆਂ ਸਹੂਲਤਾਂ ਲੈ ਰਿਹਾ।
ਹੂੰ। ਹੂੰ। ਅੱਛਾ।
ਜਿਹੜੀ ਆ ਸਹੂਲਤ ਹੈ ਅਸਲੀ, ਉਹ ਅਸਲ ਮਜ਼ਦੂਰਾਂ ਤੱਕ ਪਹੁੰਚ ਹੀ ਨਹੀਂ ਰਹੀ।
ਅੱਛਾ।
ਬਹੁਤ ਜਾਣਕਾਰੀ ਦੀ ਘਾਟ ਹੈ ਆਮ ਮਜ਼ਦੂਰਾਂ ਦੇ ਵਿੱਚ।
ਹੂੰ।
ਇਹਨੂੰ ਚਲਾਕ ਜੋ ਲੋਕ ਨੇ ਉਹ ਇਹਦੀਆਂ ਸਹੂਲਤਾਂ ਦਾ ਆਨੰਦ ਮਾਣ ਰਹੇ ਨੇ ਅਤੇ ਜਿਹੜੇ ਅਸਲੀ ਕਾਮੇ ਨੇ ਉਹ ਵਿਚਾਰੇ ਅਨਪੜ੍ਹ ਨੇ।
ਅੱਛਾ। ਹੂੰ।
ਸਰਕਾਰ, ਮੈਂ ਸਰਕਾਰ ਤੋਂ ਵੀ ਇੱਕ ਮੰਗ ਕਰਦਾ, ਖੈਰ ਇਸ ਸਰਕਾਰ ਨੇ ਆ ਕੇ ਬਹੁਤ ਮਹਿਕਮਾ ਅਪਡੇਟ ਕੀਤਾ ਗਾ।
ਹੂੰ। ਹੂੰ।
ਪਹਿਲਾਂ ਹਾਂ, ਪੰਜਾਬ ਸਰਕਾਰ ਆ ਜਿਹੜੀ ਮਾਨ ਸਰਕਾਰ ਹੈ, ਭਗਵੰਤ ਮਾਨ।
ਜਿਹੜੀ ਜਿਹੜੀ ਪੰਜਾਬ ਸਰਕਾਰ ਹੈ ਹੁਣ, ਭਗਵੰਤ ਮਾਨ ਦੀ ਸਰਕਾਰ। ਹਾਂਜੀ।
ਪਹਿਲਾਂ ਇਹਦੇ ਵਿੱਚ ਕੀ ਹੁੰਦਾ ਸੀ, ਕਾਮਿਆਂ ਨੂੰ, ਮਜ਼ਦੂਰਾਂ ਨੂੰ ਕੋਈ ਵੀ ਇਹ ਕਾਰਪੋਰੇਟ ਘਰਾਣੇ ਪੱਖੀ ਸਰਕਾਰਾਂ ਮਜ਼ਦੂਰਾਂ ਨੂੰ ਸਹੂਲਤਾਂ ਦੇ ਕੇ ਰਾਜੀ ਹੀ ਨਹੀਂ।
ਹੂੰ। ਅੱਛਾ ਜੀ।
ਇਹਦੇ ਵਿੱਚ ਕੀ ਹੁੰਦਾ, ਕਾਮੇ ਮੰਨ ਲਓ ਕਾਮਾ ਕਾਪੀ ਬਣਾਉਂਦਾ ਗਾ, ਉਹਦਾ ਸੌ ਦੋ ਸੌ ਤਿੰਨ ਸੌ ਰੁਪਈਆ ਖਰਚਾ ਆ ਗਿਆ।
ਹੂੰ ਹੂੰ ਹੂੰ
ਜਦੋਂ ਉਹਨੇ ਫਾਰਮ ਭਰਨੇ, ਸਹੂਲਤਾਂ ਦੇਣੀਆਂ, ਤਾਂ ਮੈਂ ਪਿਛਲੀ ਕਾਂਗਰਸ ਸਰਕਾਰ ਦਾ ਹੀ ਕਹਿਣਾਗਾ, ਤਿੰਨ ਤਿੰਨ ਸਾਲ ਬਾਅਦ ਮੀਟਿੰਗਾਂ ਹੁੰਦੀਆਂ ਰਹੀਆਂ ਨੇ, ਤਿੰਨ ਤਿੰਨ ਸਾਲ ਬਾਅਦ।
ਹੂੰ
ਉਦੋਂ ਬਾਅਦ ਕਾਮੇ ਅੱਕ ਜਾਂਦੇ ਸੀ, ਦੁਬਾਰੇ ਰੀਨਿਊ ਹੋਣੀ ਹੁੰਦੀ ਆ ਸਾਲ ਤੋਂ ਕਾਪੀ, ਉਹ ਰੀਨਿਊ ਨਹੀਂ ਕਰਾਉਂਦੇ ਸੀ ਵੀ ਯਾਰ ਕੋਈ ਸਹੂਲਤ ਤਾਂ ਮਿਲ ਨਹੀਂ ਰਹੀ।
ਹੂੰ ਹੂੰ
ਤਿੰਨ ਸਾਲ, ਚਾਰ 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 ਸਾਲ ਸਹੂਲਤਾਂ ਲੰਘਾ ਦਿੰਦੇ।
ਜੀ।
ਹੁਣ ਵੀ ਉਸ ਸਰਕਾਰ ਦੇ ਦੋ ਹਜ਼ਾਰ ਉੱਨੀ ਤੋਂ ਪਹਿਲਾਂ ਤੇ ਦੋ ਹਜ਼ਾਰ ਸਤਾਰਾਂ ਦੇ ਵਿਚਾਲੋਂ ਕਰੋੜਾਂ ਦੇ ਹਿਸਾਬ 'ਚ ਫੰਡ ਰੁਕੇ ਪਏ ਨੇ ਕਾਮਿਆਂ ਦੇ, ਜਿਹੜੇ ਦੇ ਨਹੀਂ ਰਹੇ। ਬਹੁਤ ਨਲਾਇਕੀ ਸੀ, ਜਿਹੜਾ ਮੰਤਰੀ ਸੀ ਉਹ ਸਰਮਾਏਦਾਰ ਸੀ, ਮਜ਼ਦੂਰਾਂ ਨੂੰ ਪੈਸਾ ਦੇ ਕੇ ਰਾਜੀ ਨਹੀਂ ਸੀ।
ਹੂੰ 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 ਹੂੰ
ਪਿਛਲੀ ਸਰਕਾਰ ਦਾ ਸਤਾਰਾਂ ਤੋਂ ਲੈ ਕੇ ਉੱਨੀ ਤੱਕ ਮਜ਼ਦੂਰਾਂ ਦਾ ਅਰਬਾਂ ਰੁਪਈਆ ਪੰਜਾਬ ਦੇ ਵਿੱਚ ਰੁਕਿਆ ਪਿਆ, ਜੋ ਸਹੂਲਤਾਂ ਤੋਂ ਵਾਂਝੇ ਰਹਿ ਗਏ। ਤੇ ਹੁਣ ਵਾਲੀ ਸਰਕਾਰ ਨੇ ਖੈਰ ਇਹਦੇ ਵਿੱਚ ਬਹੁਤ ਬਹੁਤ ਸੁਧਾਰ ਕੀਤੇ ਨੇ, ਤੇ ਜਿਹੜਾ ਕਿ ਹਰ ਐਤਵਾਰ, ਹਰ ਹਰ ਸ਼ੁੱਕਰਵਾਰ, ਲਾਸਟ ਸ਼ੁੱਕਰਵਾਰ ਨੂੰ ਹਰ ਬਲਾਕ ਦੇ ਵਿੱਚ ਹਰ ਸਕੀਮ ਦੀ ਮੀਟਿੰਗ ਕਰਕੇ ਉਸਾਰੀ ਮਜ਼ਦੂਰ ਦੇ ਖਾਤੇ 'ਚ ਪੈਸਾ ਪਾਉਣ ਦਾ ਇਸ ਸਰਕਾਰ ਨੇ ਤਹੱਈਆ ਕੀਤਾ ਤੇ ਪਾ ਵੀ ਰਹੀ ਹੈ।
ਅੱਛਾ ਜੀ। ਹੂੰ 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 ਅੱਛਾ।
ਤੇ ਅਸੀਂ ਭਾਵੇਂ ਇਸ ਸਰਕਾਰ ਦੇ ਕੋਈ ਪੱਖ 'ਚ ਨਹੀਂ ਅਸੀਂ, ਤੇ ਜਿਹੜੀ ਚੰਗੀ ਗੱਲ ਕੀਤੀ ਉਹਨੂੰ ਚੰਗੇ ਨੂੰ ਚੰਗਾ ਕਹਿਣਾ ਚਾਹੀਦਾ।
ਹੂੰ ਹੂੰ ਬਿਲਕੁਲ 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 ਹਾਂ।
ਤੇ ਇਹਨਾਂ ਨੇ ਬਹੁਤ ਆ ਕੇ ਸੁਧਾਰ ਕੀਤੇ ਇਸ ਮਹਿਕਮੇ 'ਚ, ਤੇ ਹੁਣ ਮਜ਼ਦੂਰਾਂ ਦਾ ਵੀ ਜੋ ਇਹਦੇ ਉੱਤੇ ਭਰੋਸਾ ਵੱਧ ਰਿਹਾ, ਉਹ ਰਜਿਸਟਰਡ ਹੋ ਰਹੇ ਨੇ, ਫਾਰਮ ਭਰ ਰਹੇ ਆ, ਉਹਨਾਂ ਨੂੰ ਸਾਲ ਦੇ ਅੰਦਰ ਅੰਦਰ ਸਹੂਲਤਾਂ ਮਿਲ ਰਹੀਆਂ ਨੇ।
ਹੂੰ ਹੂੰ ਜੀ। ਅੱਛਾ।
ਤੇ ਪਹਿਲਾਂ ਮਜ਼ਦੂਰ ਇਸ ਤੋਂ ਬੁਰੀ ਤਰ੍ਹਾਂ ਅੱਕ ਚੁੱਕੇ ਸੀ, ਪੈਸਾ ਵਿੱਚ ਦਲਾਲ ਲੈ ਜਾਂਦੇ, ਕੁਛ ਹੋਰ ਲੈ ਜਾਂਦੇ, ਤੇ ਸਹੂਲਤ ਕੋਈ ਮਿਲਦੀ ਨਹੀਂ ਸੀ।
ਹੂੰ
ਜੇ ਮਜ਼ਦੂਰ ਦੇ ਘਰੇ ਜਾ ਕੇ ਆਪਾਂ ਨਿੱਜੀ ਤੌਰ ਤੇ ਪ੍ਰਚਾਰ ਕਰਦੇ ਵੀ ਤੁਹਾਨੂੰ ਆਹ ਸਕੀਮਾਂ ਮਿਲਣਗੀਆਂ, ਰਜਿਸਟਰਡ ਹੋ ਜਾਓ, ਤਾਂ ਮਜ਼ਦੂਰ ਮੂਹਰੋਂ ਕਹਿੰਦੇ ਵੀ ਇੰਨੇ ਚਿਰ ਦੇ ਰਜਿਸਟਰ ਹੋਏ ਆ, ਘਰੋਂ ਹਜ਼ਾਰ ਦੋ ਦੋ ਹਜ਼ਾਰ ਰੁਪਈਆ ਗਾਲੀ ਬੈਠਾ, ਸਾਨੂੰ ਅੱਜ ਤੱਕ ਮਿਲਿਆ ਨਹੀਂ, ਆਹ ਪਈ ਆ ਸਾਡੀ ਕਾਪੀ।
ਹਾਂਜੀ। ਅੱਛਾ।
ਤੇ ਹੁਣ ਇਸ ਸਰਕਾਰ ਨੇ ਜਿਹੜਾ ਇਹਦੇ ਵਿੱਚ ਚੰਗਾ ਕੰਮ ਕਰਿਆ, ਚੰਗੇ ਨੂੰ ਚੰਗਾ ਕਹਿਣਾ ਚਾਹੀਦਾ, ਤੇ ਬਹੁਤ ਵਧੀਆ ਕੰਮ ਕਰ ਰਹੀ ਆ। ਮਹੀਨੇ ਦੇ ਮਹੀਨੇ ਸਹੂਲਤਾਂ ਮਿਲ ਰਹੀਆਂ, ਸਹੂਲਤਾਂ 'ਚ ਵੀ ਵਾਧਾ ਹੋ ਰਿਹਾ, ਜਿਵੇਂ ਤੁਹਾਨੂੰ ਦੱਸਿਆ ਵੀ ਇਕਵੰਜਾ ਤੋਂ ਪਝੱਤਰ ਕਰਤਾ, ਵੀਹ ਤੋਂ ਚੌਵੀ ਕਰਤਾ, ਵਜ਼ੀਫਿਆਂ 'ਚ ਵਾਧਾ ਕਰਤਾ, ਤੇ ਬਹੁਤ ਵਧੀਆ ਢੰਗ ਨਾਲ ਹੁਣ ਬੋਰਡ ਚੱਲ ਰਿਹਾ।
ਹੂੰ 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 ਹੂੰ
ਤੇ ਆਸ ਹੈ ਵੀ ਹੋਰ ਵੀ ਇਹਦੇ ਵਿੱਚ ਜਿਹੜੀਆਂ ਸਹੂਲਤਾਂ ਕਰਨਗੇ ਮਾਨ ਸਾਹਿਬ ਵੀ ਵਧੀਆ ਹੀ ਕਰਨਗੇ, ਸਾਨੂੰ ਉਹਨਾਂ ਤੋਂ ਆਸ ਹੈ।
ਜੀ।
ਤੇ ਹਾਂਜੀ,
ਮਤਲਬ ਹੁਣ ਤੁਹਾਡੀ ਗੱਲ ਚੋਂ ਇਹ ਗੱਲ ਨਿਕਲਦੀ ਹੈ ਵੀ ਜਿਹੜੇ ਅੱਗੇ ਵੀ ਰਜਿਸਟ੍ਰੇਸ਼ਨ ਕਰਾਉਣੀ ਬਹੁਤ ਜ਼ਰੂਰੀ ਹੈਗੀ ਇਹਨਾਂ ਕਾਮਿਆਂ ਲਈ, ਤੇ ਜੇ ਰਜਿਸਟ੍ਰੇਸ਼ਨ ਨਹੀਂ ਕਰਾਉਂਦੇ ਹੈਗੇ ਤੇ ਘਾਟੇ 'ਚ ਜਾਂਦੇ ਲਗਾਤਾਰ ਫਿਰ ਤਾਂ।
ਘਾਟੇ ਜਾਂਦਾ ਸਹੂਲਤਾਂ ਇਹਨਾਂ ਖਾਤਰ ਬਣੀਆਂ ਜੀ, ਹੋਰ ਲੋਕ ਰਾਏ ਰਹੇ ਨੇ।
ਹਾਂਜੀ। ਹਾਂ, ਤਾਂ ਇਸ ਵੀਡੀਓ ਰਾਹੀਂ ਦੋਸਤੋ ਇਹਨੂੰ ਸ਼ੇਅਰ ਕਰਿਓ ਲੋਕਾਂ 'ਚ ਵੱਧ ਤੋਂ ਵੱਧ। ਕਾਮਰੇਡ ਰਣਜੀਤ ਸਿੰਘ ਹੋਰਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਇਹ ਬਹੁਤ ਹੀ ਜ਼ਿਆਦਾ ਮਤਲਬ ਸ਼ਾਨਦਾਰ ਗੱਲ ਹੈ। ਜੇ ਇਹ ਉਸਾਰੀ ਮਜ਼ਦੂਰ ਜਿਨ੍ਹਾਂ ਦੀ ਇਹਨਾਂ ਨੇ ਸ਼ੁਰੂ 'ਚ ਗਿਣਤੀ ਕੀਤੀ ਹੈ ਕਿ ਉਸਾਰੀ ਨਾਲ ਸੰਬੰਧਿਤ ਕਿੰਨੇ ਮਜ਼ਦੂਰ ਹੁੰਦੇ ਨੇਗੇ, ਮਿਸਤਰੀ ਤੋਂ ਲੈ ਕੇ ਇੱਟਾਂ ਫੜਾਉਣ ਵਾਲੇ ਤੱਕ, ਪੀ ਓ ਪੀ ਕਰਨ ਵਾਲਾ, ਰੰਗ ਰੋਗਨ ਕਰਨ ਵਾਲੇ ਪੇਂਟਰ ਹੋ ਗਏ, ਗਰਿੱਲਾਂ ਬਣਾਉਣ ਵਾਲੇ ਹੋ ਗਏ, ਕਿੰਨੇ ਦਰਵਾਜ਼ੇ ਬਣਾਉਣ ਵਾਲੇ ਹੋ ਗਏ, ਘਰ ਢਾਉਣ ਵਾਲੇ ਹੋ ਗਏ, ਕਿੰਨਾ ਹੀ ਮਤਲਬ ਇਹ ਇੱਕ ਵਿਸ਼ਾਲ ਪੂਰਾ ਆਪਣੇ ਆਪ ਦੇ ਵਿੱਚ ਇੱਕ ਪੂਰਾ ਮਹਿਕਮਾ ਬਣ ਜਾਂਦਾ ਇਹ।
ਘਰ ਢਾਉਣ ਵਾਲੇ ਹੋ ਗਏ।
ਤੇ ਜੇ ਅਸੀਂ ਕਿਰਤ ਵਿਭਾਗ ਕੋਲੇ ਜਾ ਕੇ ਆਪਣੀ ਇਹ ਰਜਿਸਟਰਡ ਕਰਾ ਲਈਏ ਆਪਣੇ ਆਪ ਨੂੰ, ਤਾਂ ਫਿਰ ਉਹਦੇ ਤਹਿਤ ਮਿਲਣ ਵਾਲੀਆਂ ਸਕੀਮਾਂ ਦਾ, ਜਿਨ੍ਹਾਂ ਦਾ ਇਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਦੇ ਬੱਚਿਆਂ ਤੱਕ, ਇੱਥੋਂ ਤੱਕ ਕਿ ਜੇ ਅਪੰਗ ਹੁੰਦਾ ਤਾਂ ਵੀ ਮੌਤ ਹੋਣ ਤੋਂ ਬਾਅਦ ਸੰਸਕਾਰ ਤੱਕ ਦੇ ਪੈਸੇ ਆ ਜਿਹੜੇ ਉਹ ਵੀ ਸਰਕਾਰ ਕੋਲੋਂ ਮਿਲ ਜਾਂਦੇ ਆ। ਤਾਂ ਸਾਨੂੰ ਇਹਨਾਂ ਚੀਜ਼ਾਂ ਦੀ ਜਾਣਕਾਰੀ ਹੈ ਜਿਹੜੀ ਉਹ ਲੈਣੀ ਚਾਹੀਦੀ ਹੈ। ਤੇ ਸਰਪੰਚ ਸਾਹਿਬ, ਤੁਹਾਡਾ ਫੋਨ ਨੰਬਰ ਕਿੰਨਾ, ਉਹ ਬੋਲ ਦਿਓ, ਕਿਸੇ ਨੂੰ ਜੇ ਲੋੜ ਹੋਵੇ ਤੁਹਾਡੇ ਨਾਲ ਸਿੱਧਾ ਵੀ ਸੰਪਰਕ ਕਰ ਸਕਦਾ ਅਗਲਾ।
ਚੁਰਾਸੀ ਦੋ ਸੌ ਪਝੱਤਰ ਜੀ ਸੱਠ ਜ਼ੀਰੋ ਅਠਾਰਾਂ।
ਠੀਕ ਹੈ। ਇਹ ਤਾਮਕੋਟ ਦੇ ਸਰਪੰਚ ਨੇ, ਮੈਂ ਸ਼ੁਰੂ ਚ ਦੱਸਤਾ, ਨੰਬਰ ਵੀ ਇਹਨਾਂ ਨੇ ਬੋਲਤਾ ਹੈ। ਕੋਈ ਵੀ ਹੋਰ ਕਿਸੇ ਕਿਸਮ ਦੀ ਜਾਣਕਾਰੀ ਲੈਣੀ ਹੈ, ਇਹਨਾਂ ਤੋਂ ਸਿੱਧੀ ਵੀ ਲਈ ਜਾ ਸਕਦੀ ਹੈ। ਮੇਰਾ ਨੰਬਰ ਵੀ ਮੈਂ ਸਕਰੀਨ ਦੇ ਉੱਤੇ ਦੇਵਾਂਗਾ, ਮੈਂ ਸੰਪਰਕ ਕਰਾ ਸਕਦਾ ਇਹਨਾਂ ਦੇ ਨਾਲ। ਤਾਂ ਸਰਪੰਚ ਸਾਹਿਬ, ਤੁਸੀਂ ਇਹ ਉਸਾਰੀ ਕਾਮਿਆਂ ਬਾਰੇ ਸਾਨੂੰ ਜਾਣਕਾਰੀ ਦਿੱਤੀ ਹੈ, ਜਿਹੜੀ ਇਹ ਸਰਕਾਰੀ ਸਕੀਮਾਂ ਇਹਨਾਂ ਵੱਲੇ ਬਣੀਆਂ ਨੇ, ਲੇਕਿਨ ਇਹ ਅਗਿਆਨਤਾ ਵਾਸੇ ਤੋਂ ਵਾਂਝੇ ਰਹਿ ਰਹੇ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਇਹ ਜਾਣਕਾਰੀ ਦੇਣ ਲਈ।
ਧੰਨਵਾਦ।
ਸ਼ੁਕਰੀਆ ਜੀ।